ਮਾਤਾ, ਇੱਕ ਗੱਲ ਮੇਰੀ ਹੋਰ ਸੁਣ ਲਾ, ਅਗਲੀ ਛੁੱਟੀ ਜਦੋਂ ਮੈਂ ਆਉਣਾ ਵਾ ਨਾ, ਮੇਰੇ ਆਉਂਦਿਆਂ ਨੂੰ ਇੱਥੇ ਗੱਡੀ ਚਾਹੀਦੀ ਆ, ਨਹੀਂ ਤੇ ਮੇਰੇ ਤੋਂ ਬੁਰਾ ਕੋਈ ਨਹੀਂ ਜੇ।
ਜੇ ਗੱਡੀ ਨਾ ਆਈ ਨਾ ਤੇ ਕੁੜੀ ਵੀ ਤੁਸੀਂ ਲੈ ਜਿਓ, ਜਾਂ ਕੋਈ ਅਬੀ ਨਬੀ ਹੋ ਗਈ ਨਾ, ਜ਼ਿੰਮੇਵਾਰ ਤੁਸੀਂ ਹੋਗੇ।
ਪਿੰਦਰ, ਇੰਨਾ ਤੇ ਬੰਦੇ ਨੂੰ ਪਤਾ ਹੋਣਾ ਹੀ ਚਾਹੀਦਾ ਵਾ ਨਾ ਵੀ ਸੂਟ ਕਿਹੜਾ ਪਾਉਣਾ ਵਾ ਵਾਂਢੇ ਜਾਣ ਲੱਗਿਆ। ਤੂੰ ਪਹਿਲਾਂ ਹੀ ਪਾ ਲੈਂਦੀ ਆ।
ਮੈਨੂੰ ਕੀ ਪਤਾ ਸੀ?
ਤੈਨੂੰ ਨਹੀਂ ਪਤਾ ਤੇ ਹੋਰ ਕਿਹਨੂੰ ਪਤਾ ਸੀ, ਦੱਸ?
ਮੈਂ ਆਪਣੇ ਆਪਣੇ ਵੱਲੋਂ ਤਾਂ ਮੈਂ ਵਧੀਆ ਹੀ ਪਾਇਆ ਸੀ।
ਮੇਰੀ ਬੇਇੱਜ਼ਤੀ ਕਰਾਉਂਦੀ ਰਹਿੰਦੀ ਨਾਲ।
ਤੁਹਾਡੇ ਸਾਹਮਣੇ ਕਿੰਨਾ ਸੋਹਣਾ ਸੂਟ ਸੀ ਉਹ ਵੀ, ਉਹ ਵੀ ਤੇ ਵਧੀਆ ਸੀ।
ਓਏ ਆਹੋ, ਬੜਾ ਵਧੀਆ ਸੀ ਕਿਤੇ ਕਿ। ਹਾਂ, ਵਧੀਆ ਲੱਗਣ ਡਿਆ ਕਿ ਉਹ ਵਧੀਆ ਲੱਗਣ ਡਿਆ ਵਾ? ਜਾਂ ਉਹਨਾਂ ਨੂੰ ਪੁੱਛ ਹੀ ਲੈਂਦੀ ਪਹਿਲਾਂ ਵੀ ਮੰਮੀ ਆਹ ਪਾਵਾਂ ਕਿ ਉਹ ਪਾਵਾਂ। ਤੈਨੂੰ ਕਿੰਨੀ ਵਾਰੀ ਕਿਹਾ ਵੀ ਆਪਣੀਆਂ ਮਰਜ਼ੀਆਂ ਨਾ ਕਰਿਆ ਕਰ। ਤੇ ਮੇਰੀ ਗੱਲ ਸੁਣ।
ਹਾਂਜੀ।
ਰੁਪਈਆ 1000 ਤੈਨੂੰ ਮੈਂ ਦਿੰਨਾ ਵਾ ਤੇ ਕੋਈ ਮਠਿਆਈ ਤੇ ਫਰੂਟ ਲੈ ਲਾ ਉਹਨਾਂ ਵਾਸਤੇ।
ਕੋਈ ਨਹੀਂ, ਲੈ ਲੈ।
ਆਹੋ, ਡੱਬੇ ਤਿੰਨ ਲੈ ਲਈਂ।
ਠੀਕ ਆ।
ਆ ਲੈ ਪੈਸੇ ਤੇ ਜਾ ਲੈ ਆ ਫਿਰ।
ਲਿਆਓ।
ਮੇਰੀ ਗੱਲ ਸੁਣ, ਵਧੀਆ ਚੀਜ਼ ਲੈ ਕੇ ਆਈਂ ਇੱਥੋਂ।
ਹਾਂਜੀ।
ਜੇ ਲੋੜ ਪਊਗੀ ਤੇ ਪੈਸੇ ਲੈ ਜੀਂ ਹੋਰ।
ਠੀਕ ਆ।
ਆ 200 ਰੁਪਈਆ ਹੀ ਆ, ਜੋ ਲੈਣਾ ਵਾ ਲੈ ਵਾ। ਥੋੜਾ ਜਿਹਾ ਲੈ ਸਮਾਨ ਜਿਹੜਾ ਵੀ ਲਿਆਉਣਾ ਵਾ।
ਸੰਦੀਪ, ਮੈਂ ਤੇਰੇ ਨਾਲ ਗੱਲ ਕਰਨੀ ਸੀਗੀ, ਵਿਚੋਲਣ ਦਾ ਹਾਲ ਵੇਖ ਲਾ।
ਕੀ ਗੱਲ ਹੋਈ ਆ?
ਮੈਂ ਫੋਨ ਕੀਤਾ ਸੀਗਾ ਉਹਨੂੰ, ਮੈਂ ਕਿਹਾ ਗੱਡੀ ਦੀ ਗੱਲ ਚਲਾ, ਇਹ ਤਾਂ ਨਹੀਂ ਹੁਣ ਬਾਰ-ਬਾਰ ਤੈਨੂੰ ਮੈਂ ਨਾ ਚੇਤਾ ਹੀ ਕਰਵਾਉਂਗੀ ਵੀ ਆਹ ਗੱਲ ਕਹਿ।
ਕੀ ਕਹਿੰਦੀ ਅੱਗੇ ਹੁਣ?
ਗਾੜੀਆਂ ਤੈਨੂੰ ਮੈਂ ਕੀ ਦੱਸਾਂ, ਉਹਦੀ ਤਾਂ ਐਡੀ ਲੰਮੀ ਜ਼ਬਾਨ ਵਾ। ਮੈਨੂੰ ਗਾੜੀਆਂ ਆਂਦੀ ਆ ਵੀ ਸੰਦੀਪ ਨੂੰ ਗੱਡੀ ਦੇ ਕੇ ਤੋਰਿਆ ਸੀ।
ਅੱਛਾ।
ਜਦੋਂ ਉਹਨੇ ਇੰਨੀ ਗੱਲ ਕਹੀ ਨਾ, ਮੈਨੂੰ ਤਾਂ ਅੱਗ ਲੱਗ ਗਈ ਸੁਣ ਕੇ ਵੀ ਹੁਣ ਤੂੰ ਆਹ ਮਿਹਣੇ ਮਾਰੇਂਗੀ।
ਵੇਖਣ ਨੂੰ ਤੇ ਲੱਗਦੀ ਨਹੀਂ ਮੰਮੀ।
ਉਹ ਇਹੋ ਜਿਹੀਆਂ ਜਿਹੜੀਆਂ ਨਾ ਮੂੰਹ ਮੀਟੀਆਂ ਹੁੰਦੀਆਂ ਵਾ, ਜਾਣ ਦੇ ਤੂੰ ਗੱਲ। ਆਂਦੀ ਵੀ ਤੁਸੀਂ ਕਿਹੜਾ ਪਹਿਲਾਂ ਗੱਲ ਕੀਤੀ ਸੀ ਮੇਰੇ ਨਾਲ? ਮੈਂ ਕਿਹਾ ਕੀਤੀ ਕਿਉਂ ਨਹੀਂ ਸੀ? ਜਿੱਦਣ ਅਸੀਂ ਕੁੜੀ ਵੇਖ ਕੇ ਆਏ ਹਾਂ ਨਾ, ਤੈਨੂੰ ਉਦਣ ਹੀ ਮੈਂ ਕਹਿ ਤਾ ਸੀ ਵੀ ਵਿਆਹ ਅਸੀਂ ਸਿੰਪਲ ਕਰਨਾ ਵਾ, ਗੱਡੀ ਸਾਨੂੰ ਚਾਹੀਦੀ ਓ। ਲੋਕਾਂ ਨੇ ਕਹਿਣਾ ਪੈਲੀ ਬੰਨਾ ਵੀ ਚੰਗਾ, ਮੁੰਡਾ ਨੌਕਰੀ ਕਰਨ ਡਿਆ, ਕੀ ਆਇਆ ਤੇਰੇ ਪੁੱਤ ਦਾ?
ਮੰਮੀ, ਗਲਤੀ ਤੁਹਾਡੀ ਆ, ਤੁਸੀਂ ਕਿਉਂ ਛੱਪ ਪਾਈ ਪਹਿਲਾਂ ਉਹਨੂੰ?
ਹੁਣ ਉਹਨਾਂ ਨੇ ਮੁੱਕਰਨਾ ਹੀ ਆ।
ਨਹੀਂ ਹੈ ਹੋ ਤਾਂ ਗਲਤੀ ਹੋ ਗਈ ਤੇ ਕੋਈ ਗੱਲ ਨਹੀਂ, ਮੁੱਕਰਨ ਤਾਂ ਸਹੀ। ਹਾਂ, ਕਿੱਦਾਂ ਮੁੱਕਰਦੇ ਆ। ਤੇ ਆ ਜਿਹੜੀ ਗਈ ਆ ਨਾ ਅੱਜ ਮਾਸੀ ਤੇਰੀ ਕੋ, ਇਹਨੂੰ ਇੱਕ ਵਾਰ ਆ ਲੈਣ ਦੇ, ਇਹਨੂੰ ਫਿਰ ਮੈਂ ਦੱਸੂਗੀ ਵੀ ਕਿੰਨੀਆਂ ਕੁ ਗੱਡੀਆਂ ਮੈਂ ਆਪਣੀ ਕੁੜੀ ਨੂੰ ਦਿੱਤੀਆਂ ਤੇ ਕਿੰਨੀਆਂ ਕੁ ਤੂੰ ਇੱਥੇ ਲੈ ਕੇ ਆਉਣੀਆਂ ਵਾ। ਚੁੱਪ ਕੀਤਿਆਂ ਨੀਗਾ ਪੁੱਤ ਇੱਥੇ ਟਾਈਮ ਪਾਸ ਹੋਣਾ, ਇਹਨੂੰ ਵੀ ਦੱਸਣਾ ਪੈਣਾ। ਜਿੰਨਾ ਚਿਰ ਇਹਨੂੰ ਤੰਗੀ ਨਾ ਨਾ ਮਿਲੀ, ਓਨਾ ਚਿਰ ਨਾ ਤੇ ਕੰਨ ਸਿੱਧੇ ਹੋਣੇ ਆ ਵਿਚੋਲਿਆਂ ਦੇ ਤੇ ਨਾ ਇਹਦੇ ਮਾਂ ਪਿਓ ਦੇ। ਸੰਦੀਪ, ਆਪਣੀ ਮਾਸੀ ਨੂੰ ਲਾ ਹਾਂ ਫੋਨ, ਮੈਂ ਉਹਦੇ ਨਾਲ ਗੱਲ ਕਰਾਂ ਵੀ ਆਈ ਤੇ ਹੈਗੀ ਆ, ਇਹਨੂੰ ਚੰਗੀ ਤਰ੍ਹਾਂ ਨਾ ਤੇਲ ਚੰਬ ਕਰਕੇ ਤੇ ਫੇਰ ਹੀ ਘੱਲੀ।
ਕੋਈ ਗੱਲ ਨਹੀਂ ਮੰਮੀ, ਮੈਂ ਹੁਣੇ ਫੋਨ ਲਾ ਕੇ ਦਿੰਦੀ ਤੁਹਾਨੂੰ।
ਹੈਲੋ,
ਹੈਲੋ,
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ। ਕੀ ਹਾਲ ਰਮਨ?
ਠੀਕ ਠਾਕ, ਤੁਸੀਂ ਸੁਣਾਓ ਆਪਣਾ?
ਹਾਂ ਵਧੀਆ, ਆਪਣੇ ਵੀ ਠੀਕ ਹੈ।
ਹੋਰ ਭਾਜੀ ਹੁਣ ਠੀਕ ਠਾਕ ਜੀ?
ਹੋਰ? ਹਾਂ ਠੀਕ ਠਾਕ ਵਧੀਆ। ਹੋਰ ਕੀ ਕਰਨ ਡਈ ਆ ਨੌ ਰਾਣੀ?
ਨੌ ਰਾਣੀ ਤਾਂ ਅੱਜ ਤੁਹਾਡੇ ਕੋਲ ਹੀ ਆਉਣ ਡਏ ਆ।
ਅੱਛਾ ਅੱਛਾ, ਹੋ ਗਈ ਤਿਆਰੀ ਆਉਣ ਦੀ?
ਹਾਂਜੀ ਹਾਂਜੀ, ਘਰੋਂ ਤੁਰ ਪਏ ਆ।
ਅੱਛਾ ਚੱਲ ਵਧੀਆ ਵਧੀਆ ਕਿ ਚੱਲ ਫਿਰ ਹੈਂ।
ਆਹ ਤੇ ਮੈਂ
ਤੇ ਮੈਂ ਤੇ ਕਹਿੰਦੀ ਵੀ ਤੁਸੀਂ ਵੀ ਨਾਲ ਹੀ ਆ ਜਾਂਦੇ।
ਚੱਲ ਭੈਣ ਜੀ, ਮੈਂ ਕਿਹਾ ਮੈਂ ਕੀ ਜਾਣਾ ਵਾ, ਇਹੋ ਹੀ ਦੋਵੇਂ ਜਣੇ ਹੋ ਆਉਂਦੇ ਆ। ਫੇਰ ਅਗਲੀ ਗੁੱਸਾ ਕਰੂਗੀ ਵੀ ਮੇਰੇ ਪੇਕੇ ਨਹੀਂ ਗਏ ਤੇ ਆਪਣੀ ਭੈਣ ਕੋਲ ਚਲ ਗਏ ਆ।
ਚੱਲ ਠੀਕ ਹੈ, ਕੋਈ ਗੱਲ ਨੀ, ਚੱਲ ਫੇਰ ਆ ਜਾਇਓ ਤੁਸੀਂ। ਤੇ ਚੱਲ ਆ ਲਾਂਦੇ ਇਹਨੂੰ ਵੀ।
ਆਹੇ ਮੇਰੀ ਸੁਣੋ ਗੱਲ, ਇਹਦੀ ਨਾ ਚੰਗੀ ਤਰ੍ਹਾਂ ਖਾਤਰਦਾਰੀ ਕਰਿਓ। ਮੈਂ ਤਾਂ ਬਥੇਰੀਆਂ ਗੱਲਾਂ ਕੀਤੀਆਂ ਇਹਨੂੰ, ਪਰ ਨਾ ਤੁਸੀਂ ਵੀ ਕਰਿਓ, ਇਹਨੂੰ ਸਮਝ ਆ ਜਾਊਗੀ ਵੀ ਸਾਰੇ ਮੈਨੂੰ ਗੱਲਾਂ ਕਰਦੇ ਆ।
ਉਹ ਕੋਈ ਗੱਲ ਨੀ, ਤੂੰ ਫਿਕਰ ਨਾ ਕਰ, ਇੱਕ ਵਾਰੀ ਮੇਰੇ ਕੋਲ ਆ ਲੈਣ ਦੇ, ਸੋਚੂਗੀ ਤੇ ਜ਼ਰੂਰ ਹੈਂ।
ਹਾਂਜੀ।
ਬਾਕੀ ਤੂੰ ਫਿਕਰ ਨਾ ਕਰ, ਮੈਂ ਸਭ ਕੁਝ ਕਹਿ ਕੇ ਭੇਜੂਗੀ।
ਤੇ ਦੂਜੀ ਗੱਲ ਇਹ ਆ ਵੀ ਮੈਂ ਵਿਚੋਲਨ ਨੂੰ ਵੀ ਫੋਨ ਕੀਤਾ ਸੀ,
ਹਾਂ।
ਉਹ ਤੇ ਗਾੜੀ ਹੋਰ ਹੀ ਗੱਲਾਂ ਕਰਦੀ ਸੀ।
ਅੱਛਾ, ਕੀ ਕਹਿੰਦੀ ਉਹ?
ਕਹਿਣਾ ਕੀ ਆ, ਮੈਨੂੰ ਕਹਿੰਦੀ ਇਹ ਸੰਦੀਪ ਨੂੰ ਤੁਸੀਂ ਗੱਡੀ ਦਿੱਤੀ ਸੀ।
ਦੱਸ, ਇਹ ਕੌਣ ਹੁੰਦੀ ਹੈ ਇੰਨੀ ਗੱਲ ਕਹਿਣ ਵਾਲੀ ਹੈ?
ਤੇ ਮੈਂ ਨਾਲੇ ਭੈਣ ਜੀ, ਜੇ ਅਸੀਂ ਗੱਡੀ ਨਹੀਂ ਸੀ ਨਾ ਦਿੱਤੀ ਤੇ ਸਭ ਕੁਝ ਕੀਤਾ ਸੀ, ਵਧੀਆ ਪੈਲਸ ਕੀਤਾ ਸੀ, ਮਿਲਣੀਆਂ ਕੀਤੀਆਂ ਸੀ, ਕੀ ਨਹੀਂ ਕੀਤਾ ਸੀ?
ਤੇ ਹੋਰ ਕੰਨੋਂ ਫੜ ਕੇ ਥੋੜੀ ਕੱਢ ਦਿੰਦੀ ਸੀ, ਜਿੱਦਾਂ ਏਦਾਂ ਕੱਢ ਦਿੰਦੀ ਹੈ।
ਤੇ ਨਾਲ ਪੈਸਾ ਧੇਲਾ ਦਿੱਤਾ ਸੀਗਾ, ਚੈੱਕ ਦਿੱਤਾ ਸੀਗਾ ਇਹਦੇ ਪਿਓ ਨੇ 8 ਲੱਖ ਦਾ ਵੀ ਸਾਡੇ ਵੱਲੋਂ ਗੱਡੀ ਲੈ ਲਓ ਤੇ ਸਾਡੇ ਵੱਲੋਂ ਪੈਸੇ ਜਮ੍ਹਾਂ ਕਰਾ ਲਓ।
ਹਾਂ, ਪੈਸੇ ਤੇ ਦਿੱਤੇ ਸੀ ਨਾ, ਉਹ ਤਾਂ ਉਹਨਾਂ ਦੀ ਮਰਜ਼ੀ ਹੈ, ਉਹਨਾਂ ਨੇ ਆਪਣੇ ਘਰ ਚ ਵਰਤ ਲਏ ਹੋਣਗੇ ਤਾਂ ਗੱਡੀ ਲਈ ਹੋਊਗੀ। ਗੱਡੀ ਦੇ ਮੁੱਲ ਦੇ ਪੈਸੇ ਦਿੱਤੇ ਹੀ ਆ ਨਾ।
ਹਾਂਜੀ ਹਾਂਜੀ, ਉਹੀ ਗੱਲ ਵਾ ਨਾ, ਮੈਂ ਤਾਂ ਨਹੀਂ ਵੀ ਹੁਣ ਇੱਕ ਵਾਰ ਘਰ ਆਊਗੀ ਨਾ ਫੇਰ ਇਹਦੀ ਖੁੰਬ ਚੰਗੀ ਤਰ੍ਹਾਂ ਮੈਂ ਠੱਪੂੰਗੀ। ਫੋਨ ਤੇ ਤੈਨੂੰ ਮੈਂ ਕੀ ਕਹਿਣਾ ਸੀ, ਹੁਣ ਗੱਲ ਸੁਣਨੀ ਪੈਣੀ ਸੀ।
ਉਹ ਨਹੀਂ ਨਹੀਂ, ਇੱਕ ਵਾਰੀ ਸੱਦ ਕੇ ਨਾ ਚੰਗੀ ਤਰ੍ਹਾਂ ਇਹਦੇ ਕੰਨ ਖੋਲ ਦੇ।
ਹਾਂ ਕੋਈ ਨਹੀਂ, ਚਲੋ ਕਰ ਲਓ ਤੁਸੀਂ ਵੀ ਤਿਆਰੀ ਫਿਰ।
ਚੱਲ ਠੀਕ ਹੈ, ਕੋਈ ਗੱਲ ਨਹੀਂ, ਫਿਰ ਮੈਂ ਵੀ ਕਰਾਂ ਹੈ ਰੋਟੀ ਪਾਣੀ ਦਾ, ਚਾਹ ਪਾਣੀ ਦਾ।
ਹਾਂ ਚੰਗਾ, ਹਾਂ ਚੰਗਾ ਭੈਣ ਜੀ, ਸਤਿ ਸ਼੍ਰੀ ਅਕਾਲ।
ਠੀਕ ਹੈ, ਸਤਿ ਸ਼੍ਰੀ ਅਕਾਲ।
ਲੈ।
ਕੀ ਕਹਿੰਦੇ ਮੰਮੀ?
ਕਹਿਣ ਡਈ ਸੀ ਕੋਈ ਗੱਲ ਨਹੀਂ, ਫਿਕਰ ਨਾ ਕਰ, ਮੈਂ ਵੀ ਤਾਂ ਤੇਰੀ ਭੈਣ ਹੀ ਆ, ਚੰਗੀ ਤਰ੍ਹਾਂ ਮੱਤ ਦੇ ਕੇ ਹੀ ਘੱਲੂੰਗੀ।
ਵਿਚੋਲਨ ਦੀ ਗੱਲ ਸੁਣ ਲਓ।
ਚੱਲ ਕੋਈ ਗੱਲ ਨਹੀਂ, ਤੂੰ ਨਾ ਗੁੱਸਾ ਕਰ, ਇਹਨੂੰ ਇੱਕ ਵਾਰ ਆ ਲੈਣ ਦੇ, ਇਹਨੂੰ ਠੰਡ ਮੈਂ ਪਾਉਂਗੀ ਵੀ ਕਿੱਦਾਂ ਗੱਲਾਂ ਕਰੀਦੀਆਂ।
ਮੰਮੀ, ਤੁਸੀਂ ਵਿਚੋਲਨ ਨੂੰ ਜੋ ਕਹਿਣ ਡੇ ਆ ਤੇ ਸਿੱਧਾ ਰੁਪਿੰਦਰ ਨੂੰ ਹੀ ਕਹੋ ਹਾਂ, ਕੋਈ ਨਾ ਕੋਈ ਬਹਾਨਾ ਲਾਓ।
ਨਹੀਂ ਇਹਨੂੰ ਆ ਆ ਤੇ ਲੈਣ ਦੇ ਇਹਨੂੰ।
ਗੱਲ ਸੁਣ ਰੁਪਿੰਦਰ, ਹਾਂ ਸਮਾਨ ਵਿੱਚ ਹੀ ਰਹਿਣ ਦੇ, ਆਪੇ ਕੱਢ ਲੈਂਦੀ ਆ ਬਾਅਦ ਚ।
ਹਾਂਜੀ। ਚਲੋ ਠੀਕ ਆ।
ਆਹ। ਹੋਰ ਸੁਣਾਓ ਮਾਸਟਰ ਜੀ, ਠੀਕ ਠਾਕ?
ਵਧੀਆ ਵਧੀਆ, ਤੁਸੀਂ ਸੁਣਾਓ, ਪਰਿਵਾਰ ਠੀਕ ਠਾਕ ਆ?
ਬਸ ਠੀਕ ਠਾਕ ਜੀ, ਵਧੀਆ, ਆਪਣੀ ਸੁਣਾਓ ਤੁਸੀਂ।
ਹਾਂ ਠੀਕ ਆ। ਉਹ ਮੈਨੂੰ ਲੱਗਾ ਤੁਸੀਂ ਲੇਟ ਹੀ ਆਉਣਾ ਵਾ।
ਉਹ ਨਹੀਂ ਨਹੀਂ, ਮੈਂ ਚਲੋ ਠੰਡੇ ਠੰਡੇ ਹੋ ਆਉਂਦੇ ਆ ਤੇ ਮੁੜ ਕੇ ਟਾਈਮ ਨਾਲ ਫਿਰ ਨਿਬੜ ਜੂਗਾ ਕੰਮ।
ਠੀਕ ਆ, ਮੈਂ ਵੀ ਬੰਬੀ ਤੇ ਗਿਆ ਹਾਂ ਤੇ ਉੱਥੇ ਥੋੜਾ ਲੇਟ ਹੋ ਗਿਆ ਵਾਂ ਤੇ ਅਜੇ ਆਇਆ ਹੀ ਆ।
ਅੱਛਾ ਅੱਛਾ। ਠੀਕ ਆ, ਠੀਕ ਆ, ਠੀਕ ਆ।
ਹਾਂ ਚੱਲ ਵਧੀਆ ਹੋ ਗਿਆ ਤੁਸੀਂ ਆ ਗਏ।
ਉਹ ਹਾਂਜੀ।
ਹੋਰ ਰੁਪਿੰਦਰ ਤੂੰ ਸੁਣਾ, ਪਰਿਵਾਰ ਠੀਕ ਠਾਕ ਆ?
ਹਾਂਜੀ ਮਾਸੜ ਜੀ, ਵਧੀਆ, ਸਭ ਠੀਕ ਠਾਕ ਨੇ।
ਹਾਂ ਚਲੋ ਵਧੀਆ।
ਹਾਂਜੀ, ਮਾਸੀ ਜੀ ਗਏ ਕਿਤੇ?
ਨਹੀਂ ਇੱਥੇ ਹੀ ਆ, ਆਉਂਦੇ।
ਅੱਛਾ ਅੱਛਾ।
ਹੋਰ ਲਵਲੀ ਕਿੰਨੀ ਕੁ ਰਹਿ ਗਈ ਛੁੱਟੀ?
ਛੁੱਟੀ ਰਹਿ ਗਈ ਜੇ 10 ਕੁ ਦਿਨ।
ਅੱਛਾ ਠੀਕ ਆ, 10 ਦਿਨ ਆ ਗਏ ਜ਼ਿਆਦਾ ਅਜੇ?
ਹਾਂਜੀ, ਫਿਰ ਚੱਲ ਜਾਣਾ। ਨਹੀਂ ਨਹੀਂ, 10 ਕੁ ਦਿਨ ਹੀ ਰਹਿ ਗਈ ਆ।
ਠੀਕ ਠੀਕ, ਫੌਜੀ ਘੱਟ ਹੀ ਦੱਸ ਦਿੰਦੇ ਆ ਸਹੀ।
ਹਾਂਜੀ। ਨਹੀਂ ਨਹੀਂ, 10 ਕੁ ਦਿਨਾਂ ਤੱਕ ਚੱਲ ਜਾਣਾ।
ਅੱਛਾ ਅੱਛਾ ਠੀਕ ਹੈ।
ਹਾਂਜੀ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ਼੍ਰੀ ਅਕਾਲ, ਵੱਡੀ ਵੱਡੀ ਉਮਰ ਹੋਈ।
ਹਾਂਜੀ ਵਧੀਆ।
ਹੋਰ ਠੀਕ ਠਾਕ?
ਹਾਂਜੀ, ਠੀਕ ਠਾਕ, ਵਧੀਆ।
ਆ ਜਾਓ ਇੱਥੇ ਆ ਜਾਓ।
ਲੈ ਆਉਣਾ ਮੰਮੀ ਨਾਲ ਵੀ ਨਾਲ ਹੀ।
ਉਹ ਅਸੀਂ ਤੇ ਆਖਿਆ ਸੀ ਤੇ ਉਹ ਕਹਿਣ ਦੇ ਤੁਸੀਂ ਦੋਵੇਂ ਜਣੇ ਹੋਵੋ ਜਾ ਕੇ।
ਚੱਲ ਕੋਈ ਗੱਲ ਨਹੀਂ, ਵਧੀਆ ਕੀਤਾ ਕਿ ਫੇਰ ਆ ਜਾਣਗੇ ਉਹ ਹੈ।
ਹਾਂਜੀ।
ਹਾਂਜੀ।
ਹੋਰ ਰੁਪਿੰਦਰ ਤੂੰ ਸੁਣਾ, ਠੀਕ ਠਾਕ ਪਿੰਡ?
ਹਾਂਜੀ ਵਧੀਆ ਮਾਸੀ ਜੀ, ਤੁਸੀਂ ਦੱਸੋ ਆਪਣਾ।
ਹਾਂ ਵਧੀਆ, ਸਾਡੇ ਵੀ ਠੀਕ ਠਾਕ।
ਚਲੋ ਠੀਕ ਹੀ ਚਾਹੀਦਾ।
ਲਓ ਪੁੱਤ। ਲੈ ਰੁਪਿੰਦਰ। ਪੁੱਤ ਹੋਰ ਪਿੰਡੋਂ ਆਉਂਦਾ ਫੋਨ? ਠੀਕ ਠਾਕ ਨੇ ਸਾਰੇ?
ਹਾਂਜੀ।
ਤੇ ਗੱਲ ਸੁਣ, ਕੰਮ ਕੁਮ ਸਿੱਖ ਲਿਆ ਹੁਣ ਚੰਗੀ ਤਰ੍ਹਾਂ ਕਿ ਨਹੀਂ ਅਜੇ?
ਨਹੀਂ ਮਾਸੀ ਜੀ, ਹੁਣ ਤਾਂ ਕੰਮ ਕਰਦੀ ਆ ਸਾਰਾ, ਤੇ ਬਾਕੀ ਜਿਹੜਾ ਨਹੀਂ ਪਤਾ ਲੱਗਦਾ ਪੁੱਛ ਲੈਂਦੀ ਹੁੰਦੀ ਮੰਮੀ ਜੀ ਹੁਣਾਂ ਨੂੰ।
ਚੱਲ ਚੰਗੀ ਗੱਲ ਹੈ ਪੁੱਤ, ਜੇ ਨਾ ਨਾ ਪਤਾ ਲੱਗੇ ਤੇ ਪੁੱਛ ਲੈਣਾ ਜਿਹੜਾ ਨਾ ਚੰਗੀ ਗੱਲ ਹੁੰਦੀ ਹੈ, ਪੁੱਛ ਕੇ ਬੰਦਾ ਕਰ ਲੇ।
ਹਾਂਜੀ।
ਨਹੀਂ ਨਹੀਂ ਮਾਸੀ ਜੀ, ਪੁੱਛ ਕੇ ਹੀ ਕਰਦੀ ਆ, ਕਿਉਂਕਿ ਹਾਲੇ ਨਵੇਂ ਨਵਾਂ ਵਾ ਨਾ, ਥੋੜਾ ਜਿਹਾ ਪਤਾ ਜਿਹਾ ਵੀ ਨਹੀਂ ਲੱਗਦਾ ਕੁਝ ਚੀਜ਼ਾਂ ਦਾ।
ਆਹੋ ਆਹੋ, ਇਹ ਗੱਲ ਤੇਰੀ ਠੀਕ ਆ।
ਹਾਂਜੀ।
ਹੁਣ ਦੂਜੀ ਜਗ੍ਹਾ ਰਣ ਕੇ ਨਹੀਂ ਵੀ ਪਤਾ ਲੱਗਦਾ ਹੈਂ। ਆਪਣੇ ਘਰ ਦਾ ਭੇਤ ਹੁੰਦਾ ਹੈ।
ਹਾਂਜੀ।
ਚੱਲ ਕੋਈ ਗੱਲ ਨਹੀਂ, ਹੌਲੀ ਹੌਲੀ ਸਿੱਖ ਜਾਏਂਗੀ ਸਾਰਾ ਕੁਝ।
ਮਾਸੜ ਜੀ ਰੱਖੇ ਫਿਰ ਜਾਨਵਰ ਅਜੇ?
ਹਾਂ, ਹੈਗੇ ਆ।
ਅੱਛਾ ਅੱਛਾ।
ਚੱਲ ਆ ਤੈਨੂੰ ਵਿਖਾਵਾਂ।
ਚਲੋ ਵੇਖੀਏ ਭਲਾ।
ਮੇਰੀ ਗੱਲ ਸੁਣੋ।
ਹਾਂਜੀ।
ਕੱਪੜੇ ਕੱਢ ਕੇ ਲੈ ਦੋ ਮੈਨੂੰ।
ਕੋਈ ਗੱਲ ਨਹੀਂ, ਮੈਂ ਲਿਆ ਦਾਂਗਾ। ਰੁਪਿੰਦਰ, ਆ ਫੜਾ ਦੇ।
ਲਿਓ।
ਤੇ ਪੁੱਤ, ਇਹ ਕਿਉਂ ਖੇਚਲ ਕੀਤੀ ਇੰਨੀ? ਆਪੇ ਤੇਰੀ ਮੰਮੀ ਵੀ ਆਉਂਦੀ ਨਾਲ, ਮੁੜ ਕੇ ਲੈ ਆਉਂਦੇ, ਕੋਈ ਗੱਲ ਨਹੀਂ ਹੈ।
ਕੋਈ ਗੱਲ ਨਹੀਂ ਮਾਸੀ ਜੀ, ਖੇਚਲ ਕਾਹਦੀ ਆ। ਆਹ ਸੂਟ ਦੀਦੀ ਦਾ ਜੀ।
ਠੀਕ ਹੈ। ਸੂਟ ਤਾਂ ਬੜੇ ਸੋਹਣੇ ਬਣਾਏ ਆ ਹੈ।
ਆਹ ਤੁਹਾਡਾ ਜੀ।
ਠੀਕ ਹੈ।
ਤੇ ਆਹ ਤੁਹਾਡਾ ਸ਼ਗਨ, ਇੱਕ ਦੀਦੀ ਦਾ ਤੇ ਇੱਕ ਤੁਹਾਡਾ।
ਤੇ ਪੁੱਤ, ਗੱਲ ਸੁਣ ਮੇਰੀ, ਕੱਪੜੇ ਜਿਹੜੇ ਆ ਤੁਸੀਂ ਬਣਾ ਤੇ ਆ, ਤੁਸੀਂ ਰਹਿਣ ਦਿਓ ਪੈਸੇ, ਕੋਈ ਗੱਲ ਨਹੀਂ।
ਨਹੀਂ ਨਹੀਂ ਮਾਸੀ ਜੀ, ਰੱਖੋ, ਮੰਮੀ ਨੇ ਭੇਜੇ ਆ ਤੇ ਰੱਖ ਲਓ ਤੁਸੀਂ, ਕੋਈ ਗੱਲ ਨਹੀਂ ਹੈ। ਇਹ ਕਿਤੇ ਕਿੰਨਾ ਗਿਆ।
ਚੱਲ ਇਹ ਵੀ ਸ਼ਗਨ ਵਿਹਾਰ ਜਿਹੜੇ ਨਾ ਕਰਨੇ ਜ਼ਰੂਰੀ ਹੁੰਦੇ ਆ, ਦਿਨ ਦਿਹਾੜੀ ਕੇ ਦਿੱਤਾ ਜਾਂਦਾ, ਚਲੋ ਕੋਈ ਗੱਲ ਨਹੀਂ ਉਹ ਤੇ।
ਹਾਂਜੀ ਮਾਸੀ ਜੀ, ਪੱਗਾਂ ਨਾ ਆਹ ਵਾਲੇ ਸੂਟ ਦੇ ਵਿੱਚ ਹੀ ਆ ਦੋਵੇਂ।
ਅੱਛਾ ਅੱਛਾ।
ਹਾਂਜੀ।
ਸੋਹਣਾ ਸਾਰਾ ਕੁਝ। ਤੇ ਪੁੱਤ, ਫਿਰ ਪਿੰਡੋਂ ਆਉਂਦਾ ਫੋਨ?
ਹਾਂਜੀ, ਆ ਜਾਂਦਾ ਰੋਜ਼ ਹੀ।
ਅੱਛਾ ਅੱਛਾ।
ਹਾਂਜੀ।
ਆਏ ਤੈਨੂੰ ਮਿਲਣ ਮੁੜ ਕੇ ਕਿ ਨਹੀਂ?
ਨਹੀਂ, ਮੁੜ ਕੇ ਨਹੀਂ ਆਏ ਹੈਗੇ।
ਠੀਕ ਹੈ।
ਹਾਂਜੀ।
ਅਸੀਂ ਤੇ ਨਾ ਘਰ ਬੈਠੇ ਇੱਕ ਦਿਨ ਅੱਗੇ ਗੱਲਾਂ ਕਰਨ ਡਏ ਹਾਂ ਵੀ ਜਦੋਂ ਪਹਿਲੋਂ ਵਿਆਹ ਹੁੰਦੇ ਸੀ ਨਾ, ਕਿਤੇ ਹਫਤਾ ਹਫਤਾ ਨਾ ਮੇਲ ਹੀ ਘਰ ਬੈਠਾ ਰਹਿਣਾ, ਤੇ ਕੁੜੀ ਵਾਲਿਆਂ ਨੇ ਵੀ ਨਾ ਇੰਨੀ ਸੋਹਣੀ ਤਿਆਰੀ ਕਰਨੀ, ਕਹਿਣਾ ਵੀ ਦਾਜ ਵੀ ਨਾਲ ਹੀ ਦੇ ਦਈਏ ਕੁੜੀ ਨੂੰ। ਹੁਣ ਆਵੇ ਮੇਰੇ ਵਿਆਹ 'ਚ ਨਾ ਸੋਫੇ ਸਾਫੇ ਆਏ ਸੀ, ਅਜੇ ਤੱਕ ਵੇਖ ਕਿੱਡੇ ਸੋਹਣੇ ਲੱਗਦੇ ਸਾਂਭੇ ਆ।
ਚਲੋ ਮਾਸੀ ਜੀ, ਉਹ ਤਾਂ ਹੁਣ ਸਮੇਂ ਦੇ ਹਿਸਾਬ ਨਾਲ ਹੀ ਆ। ਉਦੋਂ ਸਮਾਂ ਚਲੋ ਕੁਝ ਹੋਰ ਹੀ ਤੇ ਹੁਣ ਕੁਝ ਹੋਰ ਵਾ।
ਆਹੋ ਪੁੱਤ, ਸਮੇਂ ਦਾ ਫਰਕ ਪੈ ਹੀ ਗਿਆ ਆ। ਜਦੋਂ ਹੁਣ ਸਾਡਾ ਵਿਆਹ ਹੋਇਆ ਸੀ ਨਾ, ਉਦੋਂ ਮੇਰੇ ਪਿਓ ਨੇ ਟਰਾਲੀ ਭਰ ਕੇ ਸਮਾਨ ਦੇ ਦਿੱਤੀ ਨਾਲ ਹੀ। ਤੈਨੂੰ ਪਤਾ ਹੀ ਹੈ ਫਿਰ ਸਾਂਝਾ ਘਰ ਹੀ, ਐਵੇਂ ਦਰਾਣੀ ਜਠਾਣੀ ਦਾ ਸਮਾਨ ਨੂੰ ਹੱਥ ਲਾਈਏ ਤੇ ਚੰਗਾ ਨਹੀਂ ਲੱਗਦਾ। ਤੇ ਜੇ ਰਮਨ ਦਾ ਵਿਆਹ ਹੋਇਆ, ਉਦੋਂ ਸਮਾਂ ਕੁਝ ਹੋਰ ਸੀ, ਉਦੋਂ ਫਿਰ ਟਰੱਕ ਭਰ ਕੇ ਖੜਿਆ ਸਮਾਨ ਦਾ। ਅਸੀਂ ਤੇ ਨਾ ਇੰਨਾ ਝਾਕਦੀਆਂ ਹੁੰਦੀਆਂ ਹਾਂ ਵੀ ਕਿਸੇ ਦੇ ਸਮਾਨ ਨੂੰ ਹੱਥ ਲਾਉਣ ਜੀਅ ਨਹੀਂ ਕਰਦਾ ਹੁੰਦਾ। ਅਸੀਂ ਤੇ ਸ਼ੁਰੂ ਤੋਂ ਨਾ ਆਪਣਾ ਹੀ ਸਮਾਨ ਵਰਤਿਆ ਤੇ ਫਿਰ ਟੌਰ ਨਾਲ ਰਹੇ ਘਰ 'ਚ ਵੀ ਕਿ।
ਠੀਕ ਆ ਮਾਸੀ ਜੀ।
ਇਹ ਤੇ ਪੁੱਤ ਨਾ ਆਪ ਹੀ ਗੱਲਾਂ ਬਣਾਈਆਂ ਨੇ ਵੀ ਸਮੇਂ ਬਦਲ ਗਏ ਆ। ਉਹੋ ਹੀ ਸਮੇਂ ਆ, ਉਹੋ ਹੀ ਲੋਕ ਨੇ।
ਹਾਂਜੀ।
ਉੱਦਾਂ ਇੱਕ ਗੱਲ ਹੈਗੀ ਆ ਵੀ ਕੁੜੀ ਨੂੰ ਨਾਲ ਹੀ ਦਾਜ ਦਿੱਤਾ ਹੋਵੇ ਨਾ, ਤੇ ਜਦੋਂ ਉਹਦਾ ਜੀਅ ਕਰੇ ਕੱਢ ਕੇ ਵਰਤ ਸਕਦੀ ਹੈ ਨਾ।
ਚੰਗੀਆਂ ਗੱਲਾਂ ਸੀ, ਸਿਆਣੇ ਸੀ ਬੰਦੇ ਵੇਲੇ।
ਹਾਂਜੀ।
ਹੁਣ ਤਾਂ ਲੋਕੀ ਐਵੇਂ ਡਹਿ ਪੈਂਦੇ ਆ ਵੀ ਨਹੀਂ, ਲੋੜ ਹੀ ਨਹੀਂ ਹੈਗੀ ਦਾਜ ਦੀ। ਕਿਹਦੇ ਮੂੰਹ ਵੱਲ ਵੇਖਣਾ ਹੁੰਦਾ ਆ? ਜੇ ਪਿਛਲਿਆਂ ਨੇ ਕੋਈ ਚਾਰ ਚੀਜ਼ਾਂ ਦਿੱਤੀਆਂ ਹੋਣ ਨਾ ਚੰਗੀ ਤਰ੍ਹਾਂ, ਤੇ ਕੁੜੀ ਵੀ ਖੁੱਲ੍ਹ ਕੇ ਵਰਤਦੀ ਆ, ਤੇ ਨਾਲੇ ਕਦੇ ਚਾਰ ਜੀ ਆ ਵੀ ਜਾਣ ਨਾ, ਤੇ ਕਿਹਦੇ ਵੱਲ ਵੇਖਣਾ ਵੀ ਉਹ ਪੇਟੀ ਖੋਲੂਗੀ ਤੇ ਫਿਰ ਮੈਨੂੰ ਬਿਸਤਰਾ ਦਓ ਤੇ ਫਿਰ ਵਿਛਾਉਣਾ ਆ। ਬੰਦਾ ਵਿਛਾ ਲੈਂਦਾ ਆ। ਇਹ ਤੇ ਗੱਲਾਂ ਹੀ ਆ ਵੀ ਸਮੇਂ ਬਦਲ ਗਏ ਆ। ਸਮੇਂ ਸਮੇਂ ਕੋਈ ਨਹੀਂ ਬਦਲੇ, ਆਪ ਹੀ ਲੋਕੀ ਅਣਗਹਿਲੀ ਕਰ ਲੈਂਦੇ ਆ ਵੀ ਨਾ ਹੀ ਦੇਣਾ ਪਵੇ ਦਾਜ। ਦਾਜ ਪੁੱਤ ਕਿਹੜਾ ਕਿਸੇ ਨੂੰ ਦੇਣਾ ਆ, ਆਪਣੀ ਧੀ ਨੂੰ ਦੇਣਾ ਹੁੰਦਾ ਆ, ਉਹਨੇ ਹੀ ਵਰਤਣਾ ਹੁੰਦਾ ਆ। ਪਹਿਲਾਂ ਨਾ ਜੇ ਸਮਾਂ ਇਦਾਂ ਦਾ ਸੀ ਵੀ ਲੋਕੀ ਸਾਈਕਲ ਦੇ ਦਿੰਦੇ ਸੀ, ਉਹਨਾਂ ਦਾ ਸਾਈਕਲ ਨਾਲ ਸਰ ਜਾਂਦਾ ਸੀ।
ਹਾਂਜੀ।
ਮੁੜ ਕੇ ਸਕੂਟਰ ਆ ਗਏ, ਫਿਰ ਮੋਟਰਸਾਈਕਲ ਆ ਗਏ, ਫਿਰ ਹੁਣ ਗਾਂਹ ਬੁਲਟ ਆ ਗਏ।
ਹਾਂਜੀ।
ਲੋਕੀ ਉੱਤੇ ਵੀ ਨਹੀਂ ਰਹੇ। ਹੁਣ ਤਾਂ ਗੱਡੀਆਂ ਦਾ ਸਮਾਂ ਆ, ਗੱਡੀ ਦੇਣੀ ਤੇ ਬਣਦੀ ਆ ਅੱਜ ਕੱਲ੍ਹ, ਮੁੰਡਾ ਵੀ ਨੌਕਰੀ ਵਾਲਾ ਹੋਵੇ ਤੇ।
ਹਾਂਜੀ ਹਾਂਜੀ।
ਚੱਲ ਪੁੱਤ ਬਹਿ, ਮੈਂ ਨਾਲ ਸਮਾਨ ਰੱਖ ਆਵਾਂ ਤੇ ਨਾਲ ਮੈਂ ਚਾਹ ਪਾਣੀ ਬਣਾ ਕੇ ਲਿਆਵਾਂ।
ਹਾਂਜੀ, ਠੀਕ ਆ। ਮੈਂ ਆਵਾਂ ਨਾਲ ਇਹਦੇ?
ਨਹੀਂ ਨਹੀਂ ਪੁੱਤ, ਕੋਈ ਗੱਲ ਨਹੀਂ, ਝੱਟ ਮੈਂ ਬਣਾ ਲਿਆਉਣੀ ਚਾਹ।
ਆ ਜਾ ਲਓ ਵੀ, ਬਹਿ ਜਾ।
ਆਹ ਵਧੀਆ ਵਾ ਮਾਸੜ ਜੀ, ਰੌਣਕ ਰੌਣਕ ਲੱਗੀ ਰਹਿੰਦੀ ਆ ਵਾਵਾ।
ਉਹ ਤਰਨ ਨੇ ਫਿਰ ਰੱਖੇ ਸੀ ਤੇ ਮੈਂ ਕਿਹਾ ਚੱਲ ਕੋਈ ਨਹੀਂ, ਦਾਣੇ ਦੂਣੇ ਪਾਉਣੇ ਆ।
ਅੱਛਾ ਅੱਛਾ। ਹਾਂਜੀ ਹਾਂਜੀ।
ਤੇ ਵਾਹ ਜੀ ਲੱਗਾ ਰਹਿੰਦਾ, ਨਾਲੇ ਇੱਥੇ ਫਿਰਦੇ ਤੁਰਦੇ ਰਹਿੰਦੇ ਆ।
ਉਹ ਆ ਨਾਲੇ ਵੱਖਰਾ ਬਣਿਆ ਵਾ ਇੱਧਰ ਤੇ ਵਧੀਆ ਵਾ।
ਹੂੰ।
ਚਲੋ, ਨਾਲੇ ਸ਼ੌਂਕ ਦਾ ਕਿਹੜਾ ਕੋਈ ਮੁੱਲ ਵਾ।
ਆਹ ਯਾਰ, ਮੈਂ ਤੇਰੇ ਨਾਲ ਇੱਕ ਗੱਲ ਕਰਨੀ ਸੀ।
ਹਾਂਜੀ। ਹਾਂਜੀ, ਦੱਸੋ।
ਉਦੋਂ ਦਾ ਟਾਈਮ ਨਹੀਂ ਸੀ ਲੱਗਾ।
ਹਾਂਜੀ।
ਤੁਸੀਂ ਪਹਿਲਾਂ ਗੱਲ ਨਹੀਂ ਸੀ ਕੀਤੀ ਇਹਨਾਂ ਨਾਲ ਕੋਈ ਵਿਆਹ ਤੋਂ ਪਹਿਲਾਂ ਦਾਜ ਦੂਜ ਵਾਸਤੇ?
ਉਹ ਮਾਸੜ ਜੀ, ਗੱਲ ਮੈਂ ਥੋੜ੍ਹੀ ਕਰਨੀ ਸੀ, ਉਹ ਤੇ ਹੁਣ ਮੰਮੀ ਹੁਣਾਂ ਨੇ ਕਰਨੀ ਸੀ ਨਾ। ਮੈਂ ਤੇ ਉਦੋਂ ਡਿਊਟੀ 'ਤੇ ਸੀ ਜਦੋਂ ਇਹਨਾਂ ਕੁੜੀ ਵੇਖ ਲਈ ਤੇ ਮੈਨੂੰ ਤੇ ਆਪ ਨਹੀਂ ਸਮਝ ਆਈ ਵੀ ਕਿਹੜੇ ਦਿਨਾਂ 'ਚ ਇਹਨਾਂ ਨੇ ਵਿਆਹ ਕਰਤਾ ਮੇਰਾ।
ਹੂੰ।
ਹੁਣ ਉਹਨਾਂ ਨੂੰ ਹੀ ਪਤਾ ਵਾ ਵੀ ਦਾਜ ਦੀ ਗੱਲ ਹੋਈ ਆ ਕਿ ਨਹੀਂ ਹੋਈ। ਮੈਂ ਤੇ ਆਪ ਬਥੇਰਾ ਖਿਝਣਾ ਉਹਨਾਂ ਨੂੰ।
ਉਹ ਗੱਲ ਤੇ ਮੈਂ ਤੇ ਤੇਰੀ ਮਾਸੀ ਡੇ ਸੀ ਸੋਚਣ ਵੀ ਰਿਸ਼ਤਿਆਂ ਦੀ ਕਮੀ ਸੀ ਕਿਤੇ ਤੈਨੂੰ?
ਅੱਛਾ ਅੱਛਾ।
ਜਿਹੜੀ ਕੁੜੀ ਦੇ ਹੱਥ ਰੱਖਦਾ ਨਾ, ਉਹ ਰਿਸ਼ਤਾ ਹੋ ਜਾਣਾ ਚੰਗੇ ਤੋਂ ਚੰਗਾ। ਕਾਹਲੀ ਕਰ ਲਈ ਤੁਸੀਂ। ਉਹ ਜਿਹੜੀ ਗੱਡੀ ਤੇ ਹੱਥ ਰੱਖਦਾ ਨਾ, ਉਹ ਗੱਡੀ ਮਿਲਣੀ ਸੀ। ਨੌਕਰੀ ਵਾਲੇ ਬੰਦੇ ਨੂੰ ਤੇ 50 ਰਿਸ਼ਤੇ ਨੇ ਤੇ ਲੋਕੀ ਦਿੰਦੇ ਵੀ ਆ।
ਮੈਂ ਤੇ ਮਾਸੜ ਜੀ ਬਥੇਰਾ ਖਿਝਣਾ ਹੁਣ। ਨਾਲੇ ਮੈਂ ਮੰਮੀ ਨੂੰ ਸੁਣਾਤਾ ਇੱਕ ਦਿਨ ਦਾ ਵੀ ਮੇਰੇ ਹੋਰ 10 ਦਿਨ ਰਹਿ ਗਏ ਆ ਤੇ ਮੈਂ ਚੱਲ ਜਾਣਾ ਵਾ ਤੇ ਮੇਰੇ ਆਉਂਦਿਆਂ ਨੂੰ ਇੱਥੇ ਗੱਡੀ ਚਾਹੀਦੀ ਹੈ।
ਹੂੰ।
ਯਾਰ ਦੋਸਤ ਵੀ ਫੋਨ ਕਰ ਕਰ ਪੁੱਛਦੇ ਆ।
ਉਹਨਾਂ ਤੇ ਪੁੱਛਣਾ ਹੀ ਆ। ਹੁਣ ਜਦੋਂ ਤੂੰ ਜਾਣਾ ਵਾ, ਉਹਨਾਂ ਪੁੱਛਣਾ ਵੀ ਗੱਡੀ ਕਿਹੜੀ ਆਈ ਆ, ਕੀ ਦੱਸਣਾ?
ਹੁਣ ਝੂਠ ਸੱਚ ਮਾਰਨਾ ਪਊਗਾ ਉਹਨਾਂ ਨੂੰ, ਕੀ ਕਰਨਾ ਫਿਰ। ਮੰਮੀ ਪਤਾ ਨਹੀਂ ਕਿਹਦੀਆਂ ਗੱਲਾਂ 'ਚ ਆ ਗਈ ਉਦੋਂ।
ਉਹ ਪਤਾ ਨਹੀਂ ਲੱਗਦਾ।
ਮੈਂ ਮੰਮੀ ਨੂੰ ਆਖਿਆ ਵੀ ਸੀ, ਮੈਂ ਵੀ ਮਹੀਨਾ ਇੱਕ ਰੁਕ ਜਾਓ, ਮੈਨੂੰ ਛੁੱਟੀ ਮਿਲ ਜਾਣੀ ਆ ਤੇ ਫਿਰ ਵੇਖ ਜਾਚ ਕੇ ਕਰਾਂਗੇ।
ਪਹਿਲਾਂ ਮੈਂ ਨਾ ਅੰਦਰ ਰੱਖਣ ਲੱਗੀ ਹਾਂ ਟੇਬਲ ਤੇ ਚਾਹ, ਪਰ ਮੈਨੂੰ ਲੱਗਾ ਵੀ ਹਵਾ ਬੜੀ ਵਧੀਆ ਆਉਣ ਡਈ ਬਾਹਰ, ਬਾਹਰ ਬਹਿ ਕੇ ਪੀਨੇ ਆ।
ਹੂੰ ਹੂੰ। ਨਹੀਂ, ਠੀਕ ਹੈ, ਇੱਥੇ ਰੱਖੋ ਸਗੋਂ।
ਚਲੋ ਕੋਈ ਗੱਲ ਨਹੀਂ, ਇੱਥੇ ਪੀ ਲੈਂਦੇ ਅੱਜ।
ਆਹ ਰੱਖੋ, ਆ ਲੈ, ਰੱਖ ਦੇ।
ਲਾਈਟ ਵੀ ਨਾ ਬੰਦ ਹੋਈ ਆ ਹਨੇਰੀ ਹਨੂਰੀ ਆਉਣ ਕਰਕੇ, ਤੇ ਇਨਵੇਟਰ ਵੀ ਐਵੇਂ ਡਾਊਨ ਜਿਹਾ ਹੋਣ ਡਿਆ, ਉਹੋ ਜਿਹੀ ਨਾ ਹਵਾ ਨਹੀਂ ਲੱਗਣ ਡਈ ਪੱਖਿਆਂ ਦੀ।
ਹਾਂਜੀ।
ਇੱਥੇ ਆ ਜਾਓ, ਬਹਿ ਪੁੱਤ ਤੂੰ ਵੀ, ਮੈਂ ਆ ਗਈ ਬਸ।
ਚੱਲ ਇੱਧਰ ਹੋ ਜਾ ਲਵਲੀ।
ਰੁਪਿੰਦਰ, ਪਾ ਕੇ ਫੜਾਓ, ਕੀ ਸੋਚਣ ਡੇ ਜੀ?
ਹਾਂਜੀ।
ਆ ਲੈ ਰੁਪਿੰਦਰ ਪੁੱਤ, ਤੁਹਾਡੇ ਕੱਪੜੇ ਦੋਵਾਂ ਦੇ।
ਮਾਸੀ ਜੀ, ਇੰਨੀ ਖੇਚਲ ਕੀਤੀ ਤੁਸੀਂ, ਦੱਸ ਅਸੀਂ ਤੇ ਲਿਆਉਣੇ ਸੀ।
ਉਹ ਨਹੀਂ ਨਹੀਂ, ਸਾਡਾ ਹੀ ਬਣਦਾ ਇਹ ਸ਼ਗਨ ਆ, ਤੁਹਾਡਾ ਪਿਆਰ। ਆ ਲੈ ਪੁੱਤ।
ਉਹ ਚਲੋ ਰਹਿਣ ਦੇਣੇ ਸੀ।
ਕੋਈ ਗੱਲ ਨਹੀਂ ਪੁੱਤ, ਗੱਲ ਸੁਣ ਮੇਰੀ, ਜੇ ਛੁੱਟੀ ਹੋ ਗਈ ਨਾ ਤੇ ਫੇਰ ਫੇਰਾ ਮਾਰਿਓ ਇੱਕ ਵਾਰੀ।
ਆ ਜੇ ਹੈ ਹੀ ਆ 10 ਕੁ ਦਿਨ, ਕੋਈ ਗੱਲ ਨਹੀਂ, ਜੇ ਤੇ ਵੱਜੂਗਾ ਚੱਕਰ ਤੇ ਮਾਰ ਲਾਂਗੇ ਕਰੀ ਫੇਰ।
ਚੱਲ ਕੋਈ ਗੱਲ ਨਹੀਂ, ਆ ਜਿਓ ਹੈ।
ਹਾਂਜੀ।
ਹਾਂਜੀ।
ਚੰਗਾ ਪੁੱਤ।
ਠੀਕ ਹੈ ਮਾਸੀ, ਆਇਓ ਤੁਸੀਂ ਵੀ ਹੈਂ।
ਹਾਂ, ਆਵਾਂਗੇ।
ਠੀਕ ਹੈ ਮਾਸੀ।
ਠੀਕ ਆ, ਚੰਗਾ ਰੁਪਿੰਦਰ।
ਚੰਗਾ ਮਾਸੜ ਜੀ।
ਚਲੋ। ਕਰਦਾ ਸੀ ਕੋਈ ਲਵਲੀ ਗੱਲਬਾਤ?
ਉਹਨੇ ਤਾਂ ਨਹੀਂ ਕੀਤੀ, ਮੈਂ ਹੀ ਸੁਣਾਈਆਂ ਸੀ।
ਹਾਂ।
ਮੈਂ ਕਿਹਾ ਤੁਸੀਂ ਕਾਹਲੀ ਕਰ ਲਈ,
ਹਾਂ,
ਥੋੜੇ ਰਿਸ਼ਤੇ ਸੀ, ਮੈਂ ਕਿਹਾ ਤੈਨੂੰ ਨੌਕਰੀ ਵਾਲਾ ਮੁੰਡਾ ਉਹ।
ਤੇ ਗੱਲ ਵੀ ਤੁਹਾਡੀ ਸਹੀ ਸੀ ਕਿ ਉਦਾਂ ਨਾ ਗੱਲੀ ਬਾਤੀ ਮੈਂ ਵੀ ਕਹਿ ਦਿੱਤਾ ਸੀ ਇਹਨੂੰ।
ਹੂੰ।
ਮੈਂ ਕਿਹਾ ਦਾਜ ਜਿਹੜਾ ਨਾ ਦੇਣਾ ਬਣਦਾ ਹੁੰਦਾ ਮਾਂ ਪਿਓ ਦਾ, ਉਹ ਤੇ ਮੈਂ ਦਿੱਤਾ ਨਹੀਂ। ਮੁੰਡਾ ਮੈਂ ਨੌਕਰੀ ਵਾਲਾ ਲੱਭ ਲਿਆ, ਗੱਡੀ ਕਹਿੰਦੇ ਦੇਣੀ, ਉਹ ਵੀ ਨਹੀਂ ਦਿੱਤੀ।
ਚੱਲ ਕੋਈ ਗੱਲ ਨਹੀਂ।
ਗੱਲੀ ਬਾਤੀ ਮੈਂ ਵੀ ਕਹਿ ਦਿੱਤਾ ਸੀ।
ਮੈਨੂੰ ਤੇ ਨਾ ਗੁੱਸਾ ਚੜ੍ਹਨ ਡਿਆ ਵਾ। ਵਿਚੋਲਨ ਦੀ ਹਿੰਮਤ ਵੇਖ ਕਿੱਦਾਂ ਮੂੰਹ ਪਾੜ ਪਾੜ ਕੇ ਗੱਲਾਂ ਕਰਦੀ ਆ। ਜਦੋਂ ਰਿਸ਼ਤਾ ਕਰਾਉਣਾ ਸੀ ਉਦੋਂ ਗੱਲਾਂ ਹੋਰ ਸੀ, ਛਾਪ ਕਿੱਦਾਂ ਪਵਾਈ ਸੀ ਉਦੋਂ ਤੇ ਐਂ ਕਰਕੇ ਉਂਗਲੀ ਗਾੜੀ ਕੀਤੀ ਸੀ, ਹੁਣ ਵੇਖ ਗੱਲਾਂ ਕਰਦੀ। ਕੋਈ ਗੱਲ ਨਹੀਂ, ਤੇਰਾ ਨਾ ਰਮਨ ਨਾਲ ਵਾਹ ਹੀ ਹੁਣ ਪਿਆ ਵਾ। ਤੂੰ ਇੱਕ ਰਾਤ ਸਹੀ ਵੇਖੀ ਸਹੀ ਤੇਰਾ ਹਾਲ ਕੀ ਕਰਦੀ ਆ।
ਮੰਮੀ, ਮੇਰੀ ਗੱਲ ਸੁਣੋ।
ਹਾਂ ਪੁੱਤ।
ਰੁਪਿੰਦਰ ਹੁਣੀ ਆ ਗਏ ਆ।
ਆ ਗਏ ਆ?
ਤੇ ਜਾ ਕੇ ਕਰੋ ਗੱਲ ਉਹਦੇ ਨਾਲ।
ਉਹ ਚੱਲ ਕੋਈ ਗੱਲ ਨਹੀਂ, ਜੇਰੀ ਕੁ ਹੌਸਲਾ ਰੱਖ, ਕੱਪੜੇ ਚੇਂਜ ਕਰ ਲੈਂਦੇ ਫੇਰ ਹੀ ਜਾਨੀ ਆ। ਫਿਰ ਤੇ ਚੰਗਾ ਨਾ ਮੱਕੂ ਠੱਪ ਕੇ ਹੀ ਆਉਂਗੀ ਉੱਥੇ।
ਮੰਮੀ, 5-10 ਮਿੰਟ ਤੇ ਹੋ ਗਏ ਆ ਤੇ ਕੱਪੜੇ ਚੇਂਜ ਕਰ ਹੀ ਲਏ ਹੋਣੇ ਉਹਨਾਂ ਨੇ।
ਕੋਈ ਗੱਲ ਨਹੀਂ, ਮੈਂ ਜਾਨੀ ਆ, ਕਰਦੀ ਆ ਗੱਲ।
ਜਾਓ ਤੁਸੀਂ ਹੁਣੇ ਹੀ।
ਤੂੰ ਤੇ ਮਗਰ ਹੀ ਪੈ ਜਾਂਦੀ ਆ, ਹੌਸਲਾ ਤੇ ਕਰ। ਕਹੂਗੀ ਅਜੇ ਮੈਂ ਘਰ ਆਈ ਆ ਤਾਂ ਮਾਤਾ ਮੇਰੇ ਦੁਆਲੇ ਚੜ ਵੀ ਗਈ ਆ।
ਮੰਮੀ, ਆਹ ਜਿਹੜੀ ਵਿਚੋਲਨ ਨੇ ਗੱਲ ਕਹੀ ਹੈ ਨਾ, ਮੇਰੇ ਕੋਲ ਜਰੀ ਨਹੀਂ ਜਾਣ ਦੀ।
ਉਹ ਤੇਰੇ ਕੋ ਨਹੀਂ ਜਰੀ ਜਾਣ ਡਈ ਤੇ ਮੇਰੇ ਕੋ ਜਰੀ ਜਾਣ ਡਈ ਆ।
ਕੋਈ ਗੱਲ ਨਹੀਂ ਮੰਮੀ, ਵਿਚੋਲਨ ਨੂੰ ਵੀ ਆ ਲੈਣ ਦਿਓ, ਇਹਨੂੰ ਤੇ ਮੈਂ ਸਿੱਧੀ ਚੰਗੀ ਤਰ੍ਹਾਂ ਨਾ ਕਰੂੰਗੀ।